ਬਾਬੇ ਬੋਲ ਬੂਆ।
ਇੱਕ ਵਾਰੀ ਬੋਲ ਦੋ ਵੈਸੇ ਜਿਨ੍ਹਾਂ ਦੇ।
ਪ੍ਰਧਾਨ ਕਰ ਲਓ ਮਿੰਟ।
ਬੋਲਤਾ ਗਰੁੱਪ 'ਚ ਬੋਲਤਾ।
ਬੋਲਤਾ ਮੈਂ ਫੇਰ ਬੋਲਤਾ, ਫੋਟੋ ਪਾਤੀ ਜੀ ਅੱਜ।
ਗਰੁੱਪ 'ਚ ਪਤਾ ਕਈਆਂ ਨੇ ਹੋਣੀ, ਫੇਰ ਬੋਲ। ਅੱਗੇ।
ਉਹਨਾਂ ਸਾਡੇ ਪਿੰਡ ਆ ਜੀ।
ਮੁਰਤਜ਼ਾ।
ਲਿਆਓ ਲਿਆਓ।
ਨਹੀਂ, ਤੂੰ ਚਾਹ ਫੜੀ ਜਾਂਦੀ ਹੈ।
ਆਧਾਰ ਕਾਰਡ ਦੀ ਕਾਪੀ, ਇੱਕ ਬੈਂਕ ਦੀ ਕਾਪੀ,
ਹਾਂਜੀ।
ਉਧਰ
ਇੱਕ ਆਧਾਰ ਕਾਰਡ ਦੀ ਕਾਪੀ ਤੇ ਇੱਕ ਬੈਂਕ ਦੀ ਕਾਪੀ।
ਇੱਕ ਬੈਂਕ
ਉਧਰ।
ਤੇ ਪੈਸੇ ਆਪਣੇ ਡੈਡੀ ਦੇ ਨਾਮ ਤੇ ਆਪ।
ਉਹਨਾਂ ਦੇ ਦੇ ਦਿਓ, ਉਹਨਾਂ ਦਾ ਦੇ ਦਿਓ।
ਹਾਂਜੀ। ਡੈਥ ਹੋ ਗਈ।
ਤੇ ਬਾਅਦ 'ਚ ਆਪਾਂ ਇੱਕ ਵਾਰੀ ਲਾ ਕੇ ਭੇਜਾਂਗੇ ਨਾ, ਫਿਰ ਨਾਲ ਪ੍ਰੂਫ ਲਾ ਦਾਂਗੇ ਵੀ ਆ ਇਹਨਾਂ ਦੀ ਡੈਥ ਹੋ ਗਈ। ਉੱਦਾਂ ਤਾਂ ਪੈਲੀ ਦੇ ਨਾਲ ਫਿਰ ਰਲਣਾ ਨਹੀਂ।
ਉਹ ਉਹਨਾਂ ਦੇ ਚਾਹੀਦਾ।
ਹਾਂ, ਪਹਿਲਾਂ ਤਾਂ ਉਹਨਾਂ ਦੇ ਦੇਣਾ।
ਉਹਨਾਂ ਦੇ ਡੈਡੀ ਉਹਨਾਂ ਦੇ ਲੈ ਗਏ ਪ੍ਰੂਫ।
ਜੀ ਹਾਂਜੀ ਭਾਜੀ।
ਹਾਂ।
ਮੇਰੀ ਇਹ ਸ਼ਿਕਾਇਤ ਹੋ ਸਕਦੀ, ਇਹਨੇ ਵੱਧ
ਮੇਰਾ ਨਾਮ ਬਲਜਿੰਦਰ ਸਿੰਘ, ਪਿੰਡ ਮੇਰਾ
ਕਿ
ਬਣਾ ਇਹ ਨਹੀਂ ਹੋ ਸਕਦੀ ਇਹਨੇ ਘੱਟ ਬਣਾ।
ਫੁੱਲੇ ਚੱਕ। ਅਸੀਂ ਕੁਲਦੀਪ ਕੁਲਦੀਪ ਸਿੰਘ
ਹਾਂਜੀ, ਅੱਜ।
ਤੇ ਮੈਂ ਆਪ ਨਹੀਂ ਕਰਦਾ ਦੱਸਿਆ, ਮੇਰੀ ਸਾਰੀ ਸਤਾਰਾਂ ਅਠਾਰਾਂ ਸੀਗੀ।
ਧਾੜੀਵਾਲ ਦੇ ਬਹੁਤ ਧੰਨਵਾਦ ਆ, ਜਿਨ੍ਹਾਂ ਮੰਨ ਲਓ ਵੀ ਸਾਡੇ ਪਟਵਾਰੀ ਸਾਹਿਬ ਆਏ ਨੇ, ਸਾਨੂੰ ਮੁਆਵਜ਼ੇ ਦਾ ਆਸ ਹੋ ਗਈ ਆ।
ਜਦੋਂ ਆ ਮਤਲਬ ਥੋੜ੍ਹੇ ਦਿਨ ਕਿਹਾ ਨਾ
ਹਾਂਜੀ।
ਅੱਛਾ ਜੀ, ਕੀ ਆਸ ਨਹੀਂ ਸੀਗੀ ਪਹਿਲਾਂ ਵੀ ਚੈੱਕ
ਮੀਂਹ ਪੈਣਾ, ਤੇ ਮੈਨੂੰ ਰਾਤ ਨੀਂਦ ਨਹੀਂ ਆਉਂਦੀ।
ਨਹੀਂ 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 ਆਸ ਹੀ ਕੁਲਦੀਪ ਸਿੰਘ ਧਾੜੀਵਾਲ ਨੇ ਸਾਨੂੰ ਵਾਅਦਾ ਕੀਤਾ ਸੀ ਵੀ ਜੋ ਵਾਅਦਾ ਕਰਦੇ ਪੂਰਾ ਕਰਦੇ ਭਗਵੰਤ ਸਿੰਘ ਮਾਨ ਦਾ।
ਮਿਲਣਗੇ? ਹਾਂਜੀ। ਹਾਂ।
ਇੰਨਾ ਸਰਕਾਰਾਂ ਆਈਆਂ, ਉਹਨਾਂ ਕਦੀ ਨਹੀਂ ਇੱਦਾਂ ਹੋਇਆ ਜਿੱਦਾਂ ਐਰਕੀ ਹੋਣ ਡਿਆ।
ਅੱਛਾ ਜੀ, ਹੜ੍ਹਾਂ ਦੇ ਵਿੱਚ ਪੂਰਾ ਸਾਥ ਦਿੱਤਾ।
ਪੂਰਾ ਸਾਥ ਦਿੱਤਾ ਉਹਨਾਂ ਦੇ, ਪੈਲ ਗਲ ਗਏ, ਘਰ ਘਰ ਜਾ ਕੇ ਉਹਨਾਂ ਹਰ ਇੱਕ ਨੂੰ ਪੁੱਛਿਆ ਗਿੱਛਿਆ, ਲੋਕ ਜੋ ਮਰਜ਼ੀ ਕਹੀ ਜਾਣ।
ਹੂੰ। ਹੂੰ।
ਨਾਮ ਮੇਰਾ ਬਲਵਿੰਦਰ ਸਿੰਘ ਜੀ, ਸਾਬਕਾ ਸਰਪੰਚ ਹੈ।
ਹਾਂਜੀ।
ਪਿੰਡ ਚੱਕ ਫੁੱਲਾ ਜੀ।
ਹਾਂਜੀ, ਅੱਜ ਤਾਂ ਕੀ ਕਰ ਰਹੇ ਨੇ ਇੱਥੇ?
ਅੱਜ ਪਟਵਾਰੀ ਸਾਹਿਬ ਆਏ ਨੇ। ਪਟਵਾਰੀ ਸਾਹਿਬ ਉਹਨਾਂ ਨੇ ਆਪਣਾ ਅਕਾਊਂਟ ਨੰਬਰ ਤੇ ਆਧਾਰ ਕਾਰਡ ਵਗੈਰਾ ਲਾਇਆ, ਗਰਦੌਰੀ ਕਰਕੇ ਤੇ ਪੈਸਿਆਂ ਦੇ ਖਾਤੇ 'ਚ ਪਾਉਣੇ ਆ।
ਹੂੰ। ਕਿੱਦਾਂ ਦਾ ਉਪਰਾਲਾ ਸਰਕਾਰ ਦਾ?
ਸਰਕਾਰ ਨੇ ਬਹੁਤ ਵਧੀਆ ਉਪਰਾਲਾ ਕੀਤਾ, ਜਿਹੜਾ ਬਹੁਤ ਥੋੜ੍ਹੇ ਦਿਨਾਂ ਦੇ ਵਿੱਚ ਹੀ ਮੁਆਵਜ਼ਾ ਦੇ ਦਿੱਤਾ, ਪਰ ਹੈਗਾ ਤਾਂ ਬਹੁਤ ਥੋੜ੍ਹਾ, ਵੀਹ ਹਜ਼ਾਰ ਨਾਲ ਤਾਂ ਲਵਾਈ ਤੇ ਵਾਹੀ ਵੀ ਨਹੀਂ ਬਣਦੀ, ਪਰ ਹੁਣ ਕੀ ਕਰ ਸਕਦੇ।
ਹੂੰ। ਵੱਡਾ ਨੁਕਸਾਨ ਹੋਇਆ।
ਨੁਕਸਾਨ ਫੁੱਲ ਬਟਾ ਫੁੱਲ ਹੀ ਆ,
ਅੱਛਾ ਜੀ।
ਕੱਖ ਨਹੀਂ ਲੱਭਾ, ਕਿਤੇ ਮੁੱਠ ਦਾਣਿਆਂ ਦੀ ਨਿਕਲੀ।
ਜਸਪਾਲ ਸਿੰਘ ਪਟਵਾਰੀ ਜੀ, ਚੱਕ ਮੋਗਾ।
ਹਾਂਜੀ, ਅੱਜ ਕੀ ਕਰ ਰਹੇ ਜੀ ਤੁਸੀਂ ਗੁਰਦੁਆਰੇ 'ਚ?
ਅੱਜ ਜਿਹੜੀ ਪੰਜਾਬ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਆਪਾਂ ਛਾਪਾ ਵੰਡਣਾ ਸੀਗਾ ਪਿੱਛੇ ਹੜ੍ਹਾਂ ਦੇ ਦੁਕਾਨ, ਜਿਹੜੇ ਆਪਣੇ ਪਿੰਡ 'ਚ ਖਰਾਬ ਹੋਈ ਫਸਲ, ਉਹਦੇ ਵਿੱਚ ਜਿਹੜੇ ਲਾਭ ਪ੍ਰਾਪਤੀ ਆ ਉਹਨਾਂ ਦਾ ਆਪਾਂ ਨੂੰ ਆਧਾਰ ਕਾਰਡ 'ਤੇ ਇੱਕ ਚਾਹੀਦਾ ਸੀਗਾ ਅਕਾਊਂਟ ਨੰਬਰ। ਅਸੀਂ ਸੋਚਿਆ ਕਿ ਉਹ ਪਿੰਡ ਪਿੰਡ ਕੈਂਪ ਲਾ ਕੇ ਅਤੇ ਇਕੱਠੇ ਕਰ ਲਈਏ ਤਾਂ ਕਿ ਲੋਕਾਂ ਨੂੰ ਸਹੂਲਤ ਹੋ ਜਾਏ, ਇੱਕ ਜਗ੍ਹਾ 'ਤੇ ਆਪਣੇ ਪਿੰਡ ਹੀ ਦੇ ਦੇਣ। ਸੋ ਉਸੇ ਵਿੱਚ ਹੀ ਮੈਂ ਅੱਜ ਇਸ ਪਿੰਡ ਚੱਕ ਫੁੱਲਾ ਆਇਆ।
ਬੜੇ ਛੇਤੀ ਘੱਟ ਸਮੇਂ ਵਿੱਚ ਕ- ਕੀਤੇ ਜਾ ਰਹੇ, ਚੈੱਕ ਵੰਡੇ ਜਾ ਰਹੇ ਨੇ।
ਜੀ ਇਹ ਅ, ਪਿੱਛੋਂ ਹਦਾਇਤਾਂ ਵੀ ਇੱਦਾਂ ਨੇ ਕਿ ਆਪਾਂ ਛੇਤੀ ਤੋਂ ਛੇਤੀ ਤਾਂ ਕਿ ਕਿਸਾਨਾਂ ਨੂੰ, ਸਾਡਾ ਤਾਂ ਮੇਰਾ ਜੋ ਮਕਸਦ ਸੀਗਾ ਵੀ ਚੱਕ ਫੂਲੇ ਪਿੰਡ 'ਚ ਆਪਾਂ ਸਭ ਤੋਂ ਪਹਿਲਾਂ ਵੰਡ ਦਈਏ ਦੀਵਾਲੀ ਦੇ ਲਾਗੇ ਜਾ ਕੇ, ਉਸੇ ਚੀਜ਼ ਦੀ ਤਿਆਰੀ 'ਚ ਲੱਗੇ ਹੋਏ ਹਾਂ, ਕਿਉਂਕਿ ਮਾਨ ਸਰਕਾਰ ਦੀਆਂ ਪਿੱਛੋਂ ਹਦਾਇਤਾਂ ਸੀਗੀਆਂ ਪਹਿਲਾਂ ਕਿ ਆਪਾਂ ਮੁਆਵਜ਼ਾ ਲੇਟ ਨਹੀਂ ਕਰਨਾ।
ਹੂੰ।
ਸੋ ਸਾਨੂੰ ਆਲਮੋਸਟ ਮਹੀਨਾ ਹੋ ਗਿਆ ਇਸ ਚੀਜ਼ ਨੂੰ ਕੰਪਲੀਟ ਕਰਦੇ ਹਾਂ। ਤੁਸੀਂ ਮਿਲੇ ਹੀ ਆਪਾਂ ਇੱਥੇ ਜਦੋਂ ਵੀ ਖਰਾਬੇ ਦੇ ਵੀ ਆਏ ਸੀਗੇ, ਅਤੇ ਉਹ ਹੌਲੀ ਹੌਲੀ ਕਰਦਾ ਉਹਨੂੰ ਇਸ ਤੱਕ ਪਹੁੰਚ ਚੁੱਕਾ ਵੀ ਹੁਣ ਆਲਮੋਸਟ ਕੰਪਲੀਸ਼ਨ 'ਤੇ ਆ ਗਏ ਹਾਂ ਆਪਾਂ।
ਹਾਂਜੀ।
ਅਤੇ ਜਲਦੀ ਪਰਮਾਤਮਾ ਮਿਹਰ ਕਰੇ, I think ਤਿੰਨ ਚਾਰ ਦਿਨਾਂ 'ਚ ਜਿਹੜੇ ਚੈੱਕ ਆਉਣੇ ਸ਼ੁਰੂ ਹੋ ਜਾਣਗੇ ਜੀ, ਆਪਣੇ ਅਕਾਊਂਟ 'ਚ ਪੈਸੇ ਆਉਣੇ ਸ਼ੁਰੂ ਹੋ ਜਾਣ।
ਚਲੋ ਹੈਗਾ ਤੇ ਇੱਕ ਖਰਾਬਾ ਹੀ ਆ, ਫਿਰ ਵੀ ਇਹ ਕਿਸਾਨਾਂ ਵਾਸਤੇ ਦੀਵਾਲੀ ਬੋਨਸ ਹੀ ਹਿਸਾਬ ਨਾਲ।
ਨਹੀਂ, ਬੋਨਸ ਵਰਡ ਤੇ ਨਹੀਂ ਵਰਤ ਸਕਦਾ ਜੀ, ਹੈ ਤਾਂ ਇਹ ਖਰਾਬਾ ਹੀ ਹੈ। ਮੈਨੂੰ ਤਾਂ ਇਹ ਹੈ ਵੀ ਚਲੋ ਕਿਸੇ ਦੇ ਚਿਹਰੇ 'ਤੇ ਜੇ ਖੁਸ਼ੀ ਆਉਂਦੀ ਹੈ ਤਾਂ ਹੁਣ ਉਹ ਤਾਂ ਕੁਦਰਤੀ ਕਰੋਪੀ ਜੋ ਹੋ ਗਈ ਹੋ ਗਈ, ਉਹਦਾ ਤਾਂ ਮੈਂ ਕੁਛ ਕਰ ਨਹੀਂ ਸਕਦਾ।
ਹਾਂਜੀ।
ਜੋ ਮੇਰੇ ਐਫਰਟ ਨਾਲ ਜੇ ਕਿਸੇ ਦੇ ਖਾਤੇ 'ਚ ਪੈਸੇ ਆਉਂਦੇ ਆ ਤਾਂ ਉਹ ਮੈਂ ਜ਼ਰੂਰ ਉਸ ਜਗ੍ਹਾ 'ਤੇ ਤਤਪਰ ਹਾਂ ਕਿ ਉਹ ਤੁਹਾਡੇ ਪੈਸੇ ਤੁਹਾਨੂੰ ਮਿਲ ਜਾਣ।
ਪਟਵਾਰੀ ਸਾਹਿਬ, ਜਿੱਦਾਂ ਕੋਈ ਇਹਨਾਂ ਦੇ ਜਿੱਦਾਂ ਬਜ਼ੁਰਗ ਮਰ ਜਾਂਦੇ, ਉਹਨਾਂ ਦੇ ਅੱਗੇ ਪੈਲੀ ਨਹੀਂ ਵਿਰਾਸਤ ਹੋਈ, ਉਹਨਾਂ ਦਾ ਵੀ ਕੋਈ ਹੱਲ ਹੈਗਾ?
ਦੇਖੋ, ਇੱਕ ਵਾਰੀ ਤਾਂ ਮੇਰੇ ਕਾਗਜ਼ਾਂ 'ਚ ਜਿਹੜੇ ਬਜ਼ੁਰਗ ਐਕਚੁਅਲੀ ਜਿੱਦਾਂ ਜਿਨ੍ਹਾਂ ਨਾਂ 'ਤੇ ਮਾਲਕੀ ਹੋ ਜਾਣਾ ਚਾਹੀਦਾ ਸੀਗਾ ਕਿ ਉਹਨਾਂ ਦੀ ਵਿਰਾਸਤ ਹੋ ਜੇ, ਉਹਨਾਂ ਦੇ ਅਗਾਂਹ ਜਿਹੜੇ ਵਾਰਸ ਹੈ ਉਹਨਾਂ ਦਾ ਨਾਂ ਆ ਜੇ। ਜੇ ਅਜੇ ਵੀ ਨਹੀਂ ਹੋਇਆ ਤਾਂ ਉਹਨਾਂ ਦਾ ਕੇਸ ਬਣਾ ਕੇ ਉਹਨਾਂ ਦੇ ਬੱਚਿਆਂ ਦੇ ਨਾਂ 'ਤੇ ਫਿਰ ਚੈੱਕ ਬਣ ਜਾਣਗੇ, ਕਿਉਂਕਿ ਜਿਨ੍ਹਾਂ ਦਾ ਖਾਤਾ ਹੀ ਜਿਹੜੇ ਡੈੱਡ ਹੋ ਚੁੱਕੇ, ਫਿਰ ਉਹਨਾਂ ਦਾ ਬਟ ਓਬਵੀਅਸ ਹੈ ਵੀ ਖਾਤਾ ਵੀ ਉੱਧਰੋਂ ਬੰਦ ਹੋ ਚੁੱਕਾ ਹੋਣਾ ਬੈਂਕ 'ਚੋਂ। ਫਿਰ ਉਹਨਾਂ ਦੇ ਨਾਲ ਐਪਲੀਕੇਸ਼ਨ ਲਾ ਕੇ ਉਹਨਾਂ ਦੇ ਬੱਚਿਆਂ ਨੂੰ ਜਾਂ ਉਹਨਾਂ ਦੇ ਵਾਰਸਾਂ ਨੂੰ ਖਰਾਬਾ ਦਿੱਤਾ ਜਾਊ, ਦਿੱਤਾ ਜ਼ਰੂਰ ਜਾਊਗਾ। ਹਾਂ, ਹੋ ਸਕਦਾ ਉਹ ਇੱਕ ਦਿਨ ਡਿਲੇ ਹੋ ਜੇ, ਪਰ ਦਿੱਤਾ ਜ਼ਰੂਰ ਜਾਊਗਾ ਉਹਨਾਂ ਨੂੰ।